ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਮੱਝਾਂ ਦੇ ਵਿੱਚ ਇੱਕ ਮੱਝ ਦੋਸਤੋ ਬਿਲਕੁਲ ਤਾਜ਼ੀ ਸੂਈ ਤੇ ਇਹ ਜਿਹੜੀਆਂ ਦੋ ਮੱਝਾਂ ਦੋਸਤੋ ਤੁਸੀਂ ਵੇਖ ਰਹੇ ਹੋ ਸਾਹਮਣੇ, ਇਹ ਦੋਵੇਂ ਗੱਭਣ ਆ ਜੀ। ਤੇ ਇੱਕ ਦੋਸਤੋ ਜਿਹੜੀ ਗਾਂ ਵਾ ਇਹ ਵੀਰ ਦੇ ਕੋਲ, ਇਹ ਵੀ ਬਿਲਕੁਲ ਤਾਜ਼ੀ ਸੂਈ ਆ। ਪ੍ਰੋਪਰ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਇਹਨਾਂ ਪਸ਼ੂਆਂ ਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰਾਂ ਨੂੰ ਬੇਨਤੀ ਆ, ਜਿਨ੍ਹਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਆਓ ਆਪਾਂ ਵੀਰ ਨਾਲ ਕਰਦੇ ਹਾਂ ਗੱਲਬਾਤ। ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਜੀ, ਹੋਰ ਸੁਣਾਓ ਤੁਸੀਂ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਕਿਰਪਾ ਬਾਬੇ ਦੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਵਧੀਆ ਵਧੀਆ।
ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਐਡਰੈਸ ਆਪਣਾ ਬੋਲ ਦਈਏ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਫੋਨ ਨੰਬਰ 9814545195।
ਹਾਂਜੀ ਹਾਂਜੀ, ਠੀਕ ਹੈ ਜੀ। ਭਿੱਖੀਵਿੰਡ ਆਪਾਂ ਨੂੰ ਕੋਈ 3-4 ਕਿਲੋਮੀਟਰ।
ਭਿੱਖੀਵਿੰਡ 3 ਕਿਲੋਮੀਟਰ, ਬੈਂਕਾ 2 ਕਿਲੋਮੀਟਰ, ਦਿਆਲਪੁਰਾ 3 ਕਿਲੋਮੀਟਰ, ਸੁਰ ਸਿੰਘ 3 ਕਿਲੋਮੀਟਰ।
ਹਾਂਜੀ, ਤੇ ਮਤਲਬ ਜਾਨੀ ਕਿ ਵਿਚਕਾਏ ਜੀ ਸਾਰੇ ਪਿੰਡ ਹੈ ਨਾ।
ਵਿਚਕਾਏ ਆਪਾਂ ਵੱਡੀ ਮੇਨ ਸੜਕ ਜਾਂਦੀ ਹੈ ਸੁਬਾਜਪੁਰ ਨੂੰ, ਭਿੱਖੀਵਿੰਡ ਦਾ ਸੁਬਾਜਪੁਰ ਉੱਤੇ ਸੜਕ ਦੇ ਘਰ ਆਪਣਾ।
ਠੀਕ, ਜਿਹੜੀ ਭਿੱਖੀਵਿੰਡ ਤੋਂ ਸ਼ਿਵਾਜੀਪੁਰ ਨੂੰ ਜਾਂਦੀ ਹੈ ਨਾ। ਠੀਕ ਹੈ, ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਤਿੰਨ ਨਗ ਮੱਝਾਂ ਦੇ ਵਿੱਚ ਤੇ ਇੱਕ ਗਾਂ ਸੂਈ ਹੈ ਨਾ।
ਇੱਕ ਗਾਂ। ਹਾਂਜੀ,
ਹਾਂਜੀ, ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ ਪਹਿਲਾਂ ਜਿਹੜੀ ਗੱਭਣ ਮੱਝ ਆ, ਦੱਸੀਏ ਡਿਟੇਲ ਵੀਰਾਂ ਨੂੰ, ਇਹ ਸੂਆ ਕਿੰਨਾ ਸੂਣੀ?
ਇਹ ਵੀਰ ਜੀ ਦੂਜਾ ਸੂਆ ਸੂਈ ਸੂਣਾ ਮੈਂਹ ਨੇ, ਬਾਕੀ ਕੋਈ ਕਿਸੇ ਦੀ ਸਮਝ ਹੈ, ਜਿੰਨਾ ਮਰਜ਼ੀ ਸਮਝ ਲਏ, ਮਾਲਕਾਂ ਨੇ ਆਪਾਂ ਨੂੰ ਦੂਜਾ ਸੂਆ ਦੱਸਿਆ।
ਹਾਂਜੀ, ਠੀਕ ਹੈ ਜੀ,
ਤੇ 14-15 ਕਿਲੋ ਇਹਦੇ ਦੁੱਧ ਪਹਿਲੇ ਸੂਏ ਚ ਹੋਇਆ। ਬਾਕੀ ਕੱਦ ਕਾਠ ਵੇਲੋ, ਹਰਿਆਣੇ ਦੀ ਮੈਂਹ ਆ।
ਠੀਕ ਹੈ ਜੀ। ਟਾਈਮ ਕਿੰਨਾ ਖੜਦੀ ਹੈ ਸੂਣ ਚ?
ਟਾਈਮ ਹਫਤੇ ਦੇ ਅੰਦਰ ਅੰਦਰ ਆ ਜਾਊਗੀ ਮੈਂਹ।
ਇੱਕ ਹਫ਼ਤਾ ਖੜਦੀ ਹੈ ਜੀ ਨਾ।
ਹਾਂਜੀ,
ਠੀਕ ਹੈ ਜੀ, ਤੋਰ ਕੇ ਦਿਖਾਈਏ ਵੀਰ ਜੀ, ਖੁੱਲ ਗਏ। ਲਓ ਜੀ ਦੋਸਤੋ, ਇਹਦਾ ਮੈਂਹ ਦਾ ਕੱਦ ਕਾਠ ਚੈੱਕ ਕਰ ਲਿਓ, ਬੋਡੀ ਲੈਂਥ ਹਰ ਇੱਕ ਚੀਜ਼ ਇਹਦੀ ਚੈੱਕ ਕਰਿਓ ਜਰੂਰ। ਆ ਲਓ ਜੀ ਦੋਸਤੋ, ਪੂਰੀ ਰਾਜੀ, ਪੂਰੀ ਜੰਮੀ ਪਲੀ, ਪੂਰੇ ਵਜਨ ਵਜੂਦ ਵਾਲੀ। ਅਜੇ ਇੱਕ ਹਫ਼ਤੇ ਦਾ ਟਾਈਮ ਜਿਹੜਾ ਸੂਣ ਦੇ ਵਿੱਚ ਬਾਕੀ ਪਿਆ, ਤੁਸੀਂ ਚੈੱਕ ਆਪ ਖੁਦ ਕਰ ਲਿਓ। ਲਓ ਜੀ ਵੇਖੋ ਜੀ, ਅਡਰ ਕੁਆਲਿਟੀ ਕਰਮਾਂ ਵਾਲੀ ਨੇ ਸੋਹਣੀ ਤਿਆਰ ਕੀਤੀ, ਪਿੱਠ ਪੁੜੇ ਦੀ ਚੌੜਾਈ ਵੇਖੋ। ਲਿਆਓ ਜੀ, ਮੋੜੋ ਜੀ ਮੋੜੋ। ਆ ਲਓ ਜੀ ਵੇਖਿਓ, ਧਿਆਨ ਨਾਲ, ਡਰੇ ਨਾ ਜੀ। ਆ ਲਓ ਜੀ, ਚੈੱਕ ਕਰ ਲਓ ਇਹਦੀ ਫੇਸ ਕੁਆਲਿਟੀ। ਚਲੋ ਮੈਨੂੰ ਇੱਧਰ ਹੋ। ਲਓ ਜੀ ਚੈੱਕ ਕਰੋ, ਥੋੜਾ ਜਿਹਾ ਡਰਦੀ ਕਰਕੇ ਮੇਰੇ ਕੋਲ ਮੈਂ ਸਾਈਡ ਤੇ ਗਿਆ ਸੀ, ਇਸ ਕਰਕੇ। ਆ ਲਓ ਕਰੋ ਚੈੱਕ ਜੀ ਦੋਸਤੋ, ਵੇਖੋ ਜਿਹੜੇ ਵੀਰ ਨੇ ਸਾਂਭੀ ਆ, ਬੜੇ ਸ਼ੌਂਕ ਦੇ ਨਾਲ ਸਾਂਭੀ ਆ। ਆ ਲਓ ਜੀ, ਬਾਕਮਾਲ ਦੋਸਤੋ ਚੀਜ਼ ਇਹਦੀ ਸਭ ਤੋਂ ਵੱਡੀ ਇਹ ਵੇਖੋ ਕਿ ਆਰਡਰ ਕੁਆਲਿਟੀ ਜਿਹੜੀ ਕਰਮਾਂ ਵਾਲੀ ਤਿਆਰ ਕਰਨੀ ਨਾ, ਬਹੁਤ ਸੋਹਣਾ ਆਰਡਰ ਤਿਆਰ ਕਰਨ ਦੀ ਆ, ਬੜਾ ਫਿਕਸ ਆਰਡਰ ਤਿਆਰ ਕਰੂਗੀ। ਬੈਕ।
ਫੁੱਲ ਹੈਵੀ ਸਾਈਜ਼ ਆ।
ਹਾਂਜੀ,
ਆ 6 6.5 ਫੁੱਟ ਦਾ ਕੱਦ ਮੇਰਾ ਤੇ ਵੇਖ ਲਓ ਕਿੱਥੇ ਜਾ
ਲਓ ਜੀ ਚੈੱਕ ਕਰ ਲਓ ਵੀਰ ਦੇ, ਐ ਬਿਲਕੁਲ ਮੋਢਿਆਂ ਤੱਕ ਆਉਂਦੀ ਹੈ।
ਮੋਢੇ ਤੱਕ ਆਉਂਦੀ।
ਤੇ ਬਾਕੀ ਦੋਸਤੋ ਕਿਸੇ ਪਾਸਿਓਂ ਕੋਈ ਕਮੀ ਨਹੀਂ ਜਿਹੜੀਆਂ ਸਰੀਰ ਤੇ ਇਹਦੇ ਨਾੜਾਂ ਨਾਲ। ਦੇਖੋ ਚੀਜ਼ ਜਿਹੜੀ ਚੰਗੀ ਉਹਨੂੰ ਚੰਗੀ ਤਰ੍ਹਾਂ ਵਿਖਾਉਣਾ ਚਾਹੀਦਾ। ਲਓ ਜੀ ਚੈੱਕ ਕਰ ਲਓ। ਆ ਵੇਖੋ ਥਣਾਂ ਥੁਣਾਂ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਗੈਪ 'ਚ ਲੱਗੇ, ਬਾਕੀ ਬਿਲਕੁਲ ਬਰੀਕ ਚਮੜੀ।
ਬਾਕੀ ਪਿੰਡੇ ਦੇ ਵੇਖੋ ਨਾੜਾਂ ਕਿਤਨਾ ਉੱਤੇ।
ਆ ਲਓ ਜੀ ਮੈਂ ਤਾਂ ਵਿਖਾਤਾ, ਮੈਂ ਕਿਹਾ ਵੇਖੋ ਐ ਪੂਰਾ ਬਿਜਲੀ ਘਰ ਬਣਿਆ ਪਿਆ ਸਾਰੇ ਪਿੰਡੇ ਦੇ, ਹਨਾ।
ਹਾਂ, ਸਾਰੇ ਪਿੰਡੇ ਦੇ।
ਲਓ ਜੀ ਬਿਲਕੁਲ ਬਰੀਕ ਚਮੜੀ।
ਬਾਕੀ ਹਫਤਾ ਮੈਂ ਲੈ ਜੂਗੀ, ਮੈਂ ਪੂਰੇ ਫੱਟੇ ਲਾ ਦੂੰਗੀ।
ਬੈਕ ਸਾਈਡ ਕਰੋ ਚੈੱਕ ਜੀ, ਚਾਰੇ ਥਣ ਨਿਖੜਵੇਂ ਗੈਪ 'ਚ ਲੱਗੇ ਤੇ ਹਵਾਨਾ ਦੋਸਤੋ ਕਰੋ ਚੈੱਕ, ਦੂਰ ਤੱਕ ਲੱਗਾ ਜੀ।
ਆ ਸਭ ਆ ਸਾਰਾ।
ਹਾਂਜੀ ਲਓ ਜੀ ਚੈੱਕ ਕਰ ਲਓ। ਬਾਕੀ ਦੋਸਤੋ ਇਹ ਲੈਂਥ ਚੈੱਕ ਕਰ ਲਓ, ਰਾਜੀ ਹੈ ਪੂਰੀ, ਪੂਰੇ ਵਜਨ ਵਜੂਦ ਵਾਲੀ ਹੈ। ਅੱਛਾ ਬਾਈ ਜੀ ਮੁੱਲ ਕੀ ਕਰਨਾ?
ਮੁੱਲ ਆਪਾਂ ਨੇ ਹਿਸਾਬ ਦਾ ਹੀ ਕਰਨਾ, ਉਤਰਾ ਲੋਕ ਤੇ ਏਡੀਆਂ ਏਡੀਆਂ ਮਹੀਂ ਦਾ ਤੇ 2-2 ਲੱਖ ਵੀ ਕਰੀ ਜਾਂਦੇ ਆ।
ਹਾਂਜੀ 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 ਹਾਂਜੀ, 1.45 ਦੀ।
ਆਪਾਂ ਡੇਢ ਮੁੱਲ ਕਰਦੇ ਆ, 1.45 ਦੀ ਮੈਂ ਦੇ ਦਾਂਗੇ।
1.45 ਚੋਂ ਹੁਣ ਦੱਸੋ ਕਿੰਨਾ ਕੁ ਗੁੰਜਾਇਸ਼ ਸੀਗੀ?
ਕਰ ਦਾਂਗੇ ਥੋੜਾ ਬਹੁਤਾ, ਚਲੋ ਜਿੰਨੇ ਤੁਸੀਂ।
40 ਕਰ ਦਈਏ।
ਚੱਲ ਜੇ ਆਂਦੇ ਹੁਣ ਛੋਟ ਹੀ ਹੋਊ 40 ਚੋਂ।
ਲਓ ਜੀ
ਬਾਕੀ ਮੈਂ ਫੁੱਲ ਵੱਡੀ, ਮੈਂ ਦੂਜਾ ਸੂਆ ਝੋਟੀ ਦਾ।
ਵੈਸੇ ਦੋਸਤੋ ਡਿਮਾਂਡ ਵੀਰ ਨੇ 1,50,000 ਰੁਪਈਆ ਕੀਤੀ ਹੈ ਤੇ 1,40,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ 10,000 ਰੁਪਈਆ ਪਹਿਲੋਂ ਲੈਸ ਹੋ ਗਈ ਹੈ, ਬਾਕੀ ਥੋੜਾ ਬਾਲਾ ਹੀ ਮਾਨ ਤਾਨ ਹੋਣਾ ਜੇ। ਇਹ ਤੋਂ ਅੱਗੇ ਜਿਹੜੀ ਤਾਜੀ ਸੂਈ ਮੱਝ ਹੈ ਵੀਰ, ਇੱਥੇ ਝਾਤੀ ਮਾਰੀ ਹੈ। ਹਾਂਜੀ ਦੱਸੋ ਜੀ ਇਹਦੇ ਬਾਰੇ,
ਇਹ ਤੀਜਾ ਸੂਆ, ਸੂਈ ਨੂੰ ਇਹਨੂੰ ਹੋ ਗਏ 10 ਦਿਨ।
ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ? ਅੱਛਾ ਜੀ, 10 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ, ਮਗਰ ਕੱਟਾ।
10 ਦਿਨ ਦਾ ਕੱਟਾ ਮਗਰ ਆ, ਨੀਲੀ ਚ ਆਉਂਦੀ ਉਹ।
ਦੁੱਧ ਕਿੰਨਾ ਚਵਾਉਣ ਡਈ ਜੀ
ਦੁੱਧ 11 ਕਿਲੋ ਐ ਖੁੱਲਾ ਹੋਊਗਾ।
ਜਿਹੜਾ ਹੁਣ ਚਵਾਈ ਵਾਲਾ?
ਹਾਂ, ਚਵਾਈ ਦਾ।
ਠੀਕ ਹੈ ਜੀ, ਚਵਾਈ ਚ ਵੀ ਵਧੀਆ ਇੱਕ ਨੰਬਰ ਜੀ।
ਮੈਂ ਨਾ ਚੋਣ ਇੱਕ ਨੰਬਰ ਤੇ।
ਲਓ ਜੀ ਚੈੱਕ ਕਰ ਲਓ, ਤੋਰੋ ਜੀ ਨੂੰ ਮੜੀ ਖੋਲੀ ਹੈ ਨਾ। ਆ ਲਓ ਜੀ ਚੈੱਕ ਕਰੋ, ਸੂਆ ਤੀਜਾ, 10 ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, 10 ਕਿਲੋ ਦੁੱਧ ਮੌਕੇ ਦਾ ਤਿਆਰ, ਬੱਚਾ ਨੇ ਕੱਟਾ ਦਿੱਤਾ ਜੇ। ਲਿਓ ਜੀ ਮੋੜ ਲਓ ਜੀ, ਆਹੀ ਬੱਚਾ ਦਾ ਜੀ।
ਆਹ ਕੱਟਾ ਈ
ਲਓ ਜੀ ਚੈੱਕ ਕਰ ਲਓ, ਕ੍ਰਾਸ ਨੀਲੀ ਰਾਵੀ ਦੇ ਨਾਲ ਥੋੜੀ ਜਿਹੀ ਦੋਸਤੋ ਆਉਂਦੀ ਜੇ। ਦੋਸਤੋ ਆਰਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਕੀਤੀ ਹੈ ਵੀ ਮੱਝ ਬਿਲਕੁਲ ਪਿੱਠ ਪੁੜੇ ਦੀ ਚੜਾਈ ਬਹੁਤ ਵਧੀਆ, ਪਤਲੀ ਚਮੜੀ ਸਿੰਗਲ ਹੱਡੀ ਮੱਝ ਚੈੱਕ ਕਰ ਲਿਓ। 10 ਲੀਟਰ ਦੁੱਧ ਤੇ ਆੜ ਆ ਦੀ ਆਰਡਰ ਕੁਆਲਿਟੀ ਆ, ਸੋਹਣੀ ਤਿਆਰ ਕੀਤੀ।
10 ਕਿਲੋ ਦੀ ਭਾਵੇਂ ਧਾਰ ਨਾ ਮਾਰੇ ਕੋਈ, ਹੋਊ ਜ਼ਿਆਦਾ, 10 ਕਿਲੋ ਦੀ ਗਰੰਟੀ ਹੋਊ ਫੁੱਲ।
ਲਓ ਜੀ ਗਰੰਟੀ ਵੀਰ ਕਹਿੰਦਾ, ਹਾਂ ਠੀਕ ਹੈ ਜੀ।
ਹਾਂ,
ਦੋਸਤੋ ਇਹ ਵੀ ਚੰਗੀ ਰਾਜੀ ਹੈ, ਚੰਗੀ ਜੰਮੀ ਪਲੀ ਹੈ ਪੂਰੀ। ਤੇ ਇਹਦਾ ਬਾਈ ਜੀ ਮੁੱਲ ਕੀ ਕਰਨਾ ਜੀ?
ਦੇ ਦਈਏ 82,000 ਦੀ ਮੈਂ।
82,000 ਡਿਮਾਂਡ ਹੋ ਗਈ। ਤੇ ਹੁਣ ਦੱਸੋ ਜਿਹੜਾ ਮਾਨਤਾਨ ਕਰਨਾ ਦਿਲੋਂ ਕਰਿਓ ਜੀ ਖੁਸ਼ੀ ਨਾਲ।
ਦੋ ਛੱਡ ਦਾਂਗੇ 80 ਚ।
80 ਚ?
80 ਚ।
78 ਹੋ ਗਿਆ, 75 ਨਹੀਂ ਹੁੰਦੀ ਪੂਰੇ।
ਚੱਲ ਦੇ ਦਾਂਗੇ 75,000, ਛੋਟ ਹੀ ਹੋਊ 75 ਚ ਹੁਣ।
ਲਓ ਜੀ ਦੋਸਤੋ, ਕਰੋ ਚੈੱਕ।
ਬਾਕੀ ਮੈਂ ਦੁੱਧ ਵਾਲੀ ਜੋ।
50 ਵੈਸੇ 82,000 ਰੁਪਿਆ ਵੀਰ ਨੇ ਡਿਮਾਂਡ ਰੱਖੀ, 75,000 ਚ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਇਹ ਤੋਂ ਅੱਗੇ ਵੀਰ ਦੇ ਕੋਲ ਇੱਕ ਮੱਝ ਹੋਰ ਗੱਭਣ ਆ ਜੀ। ਲਓ ਜੀ, ਕਰੋ ਚੈੱਕ ਜੀ। ਇਹ ਵੀ ਮੱਝ ਦੋਸਤੋ ਹੱਡਾਂ ਪੈਰਾਂ ਦੀ ਖੁੱਲੀ, ਪੂਰਾ ਵਜਨ ਮੌਜੂਦ, ਕੱਦ ਕਾਠ ਪੂਰਾ ਲੰਬਾ ਸੋਹਣਾ ਸੁਨੱਖਾ। ਆਲ ਕਰੋ ਚੈੱਕ। ਇਹ ਵੀ ਨੀਲੀ ਰਾਵੀ ਨਾਲ ਕ੍ਰਾਸ ਆ।
ਨੀਲੀ ਰਾਵੀ ਕ੍ਰਾਸ।
ਹਾਂਜੀ, ਕਿੰਨਾ ਟਾਈਮ ਖੜਦੀ ਹੈ ਬਾਈ ਜੀ ਸੂਣ ਚ?
ਇਹ ਤਿਆਰ ਹੀ ਆ, ਭਾਵੇਂ ਰਾਤ ਨੂੰ ਸੂਪੇ ਭਾਵੇਂ 2 ਦਿਨ ਕੱਢ ਜੇ, ਤਿਆਰੀ 'ਚ।
ਅੱਛਾ ਜੀ, ਮਤਲਬ ਤਿਆਰੀ ਜੀ ਹੈ ਨਾ, 2-4 ਦਿਨ ਖੜ ਵੀ ਸਕਦੀ ਹੈ ਤੇ ਸੂ ਵੀ ਸਕਦੀ ਹੈ, ਹਨਾ।
ਹਾਂ, ਖਾੜੀ ਸਕਦੀ ਦਿਹਾੜੀ ਖਾੜੀ ਸਕਦੀ ਹੈ ਭਾਵੇਂ ਸੂਪੇ।
ਸੂਆ ਕਿੰਨਵਾਂ ਸੂਣੀ ਜੀ?
ਸੂਆ ਦੂਜਾ ਸੂਣਾ ਨੇ।
ਦੂਜਾ ਸੂਆ ਸੂਣੀ ਹੈ।
ਹਾਂ,
ਲਿਆਓ ਜੀ, ਤੋਰੋ ਇਹਨੂੰ। ਆ ਲਓ ਜੀ, ਕਰੋ ਚੈੱਕ। ਸੂਆ ਦੋਸਤੋ ਦੂਜਾ ਸੂਣਾ ਤੇ ਬਿਲਕੁਲ ਸੂਣ ਦੇ ਨੇੜੇ, ਤੇ ਅਡਰ ਜਿਹੜਾ ਬਹੁਤ ਵਧੀਆ ਤਿਆਰ ਕੀਤਾ, ਕ੍ਰਾਸ ਨੀਲੀ ਰਾਵੀ ਦੇ ਨਾਲ ਇਹ ਵੀ ਆਉਂਦੀ ਜੀ। ਆ ਲਓ ਜੀ, ਵੇਖੋ ਜੀ, ਲਿਆਓ ਜੀ।
ਬਾਕੀ ਕੱਦ ਮੈਂ ਫੋਲੇ ਦਾ ਵੀ ਵਜਨ ਵਟੇ ਵਾਲੀ,
ਦੋਸਤੋ, ਬਹੁਤ ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ ਹੈ, ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਾਲ। ਵੇਖੋ ਜੀ, ਕਰੋ ਚੈੱਕ। ਆ ਲਓ ਜੀ, ਸੂਣ ਦੇ ਬਿਲਕੁਲ ਨੇੜੇ ਆ ਜੀ। ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ। ਆ ਲਓ ਜੀ, ਕਰੋ ਚੈੱਕ।
ਬਾਕੀ ਬਾਹਰ ਨਿਕਲ ਲੂ ਮੈਂ ਪੂਰੀ।
ਹਾਂਜੀ, ਸੂ ਤੱਕ ਦੋਸਤੋ ਇਹਦਾ ਵੀ ਅਡਰ ਲੱਗਿਆ ਜੀ, ਵੇਖੋ ਚੈੱਕ ਕਰ ਲਿਓ।
ਹਾਂ,
ਤੇ ਇਹਦਾ ਬਾਈ ਜੀ ਮੁੱਲ ਕਿੰਨਾ ਕਰਨਾ?
ਇਹਦਾ ਇੱਕ ਵੀਹ ਦੀ ਦੇ ਦਈਏ,
1,20,000 ਰੁਪਇਆ ਡਿਮਾਂਡ, ਕਿੰਨਾ ਕੁ ਮਾਨ ਹੋ ਸਕਦਾ?
15 ਹੀ ਦੇ ਦਈਏ, ਚੱਲ ਕਰ ਦਾਂਗੇ ਦਸ।
10 ਦੀ ਕਰ ਦੀ। ਲਓ ਜੀ, 10 ਦਿੱਤਾ ਮੁੱਲ ਦੋਸਤੋ ਵੀਰ ਨੇ, ਇਹਦੇ ਵਿੱਚੋਂ ਛੋੜ ਹੀ ਹੋਊਗੀ ਜੀ ਜਿਹੜਾ ਵੀਰ ਨੇ ਮੁੱਲ ਦੱਸਿਆ ਵਾ।
ਛੋਟ ਹੀ ਹੋਊ ਇਹ ਚ ਹੁਣ, ਛੋਟ ਹੀ ਹੋਊਗੀ। ਹਾਂ,
ਬਾਕੀ ਨੋਟ ਕਰਿਓ ਇੱਕ ਵਾਰੀ ਫੇਰ, ਆਹ ਚੀਜ਼ ਵੇਖੋ, ਚੈੱਕ ਕਰ ਲਓ ਦੋਸਤੋ ਚੰਗੀ ਤਰ੍ਹਾਂ, ਮੈਂ ਵਿਖਾ ਦਿੰਦਾ ਕਰਾਂ। ਸੂ ਤੱਕ ਇਹਦਾ ਅਡਰ ਲੱਗਾ ਜੇ ਕਰਮਾਂ ਵਾਲੀ ਦਾ।
ਬਾਕੀ ਤਿੱਪਣ ਤੁੱਪਣ ਚੰਗੀ ਮੈਂ।
ਅੱਛਾ ਜੀ, ਤਿੰਨ ਨਗ ਦੋਸਤੋ ਦਿਖਾਏ ਆ, ਦੋ ਗਾਵਾਂ, ਸੌਰੀ ਦੋ ਮੱਝਾਂ ਗੱਭਣਾਂ, ਇੱਕ ਮੱਝ ਤਾਜੀ ਸੂਈ।
ਹਾਂ,
ਤੇ ਹਾਂਜੀ ਬਾਈ, ਦੱਸੀਏ ਗਾਂ ਬਾਰੇ,
ਇਹ ਦੂਜਾ ਸੂਆ ਸੂਈ ਜੋ ਵੈੜ, ਇਹਨੂੰ 15 ਕੁ ਦਿਨ ਹੋ ਗਏ ਨੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆ ਬੱਚਾ ਜੇ ਵੱਛਾ ਦਾ ਵੱਛਾ
ਕੀ ਬੱਚਾ? ਬੱਚਾ ਜੀ, ਲਓ ਜੀ ਚੈੱਕ ਕਰ ਲਓ ਬੱਚਾ। ਕਿੰਨਾ ਦੁੱਧ ਚੋਣ ਦੀ?
ਦੁੱਧ ਦੇ ਥੱਲੇ ਅੱਖ ਨੂੰ ਭਾਵੇਂ 15 16 ਆਖੀ ਜੇ 17 ਆਖੀ, ਠੰਡਾ ਦੁੱਧ 14 ਕਿਲੋ ਹੋਊਗਾ। 14 ਦੀ ਕੋਈ ਭਾਵੇਂ ਧਾਰ ਵੀ ਨਾ ਮਾਰੇ।
14 ਕਿਲੋ ਚੋਣ ਦੀ। ਠੀਕ ਹੈ ਜੀ, ਤੋਰੋ ਜੀ ਨੂੰ।
ਹਾਂ,
14-15 ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ। ਲਓ ਜੀ, ਚੈੱਕ ਕਰ ਲਓ ਦੋਸਤੋ, ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ। ਲਓ ਜੀ, ਗੁਲਾਬੀ ਰੰਗ ਦਾ ਥਣ, ਨਾੜਾਂ ਹਵਾਨੇ ਤੇ ਕਰ ਲਓ ਚੈੱਕ। ਬੱਚਾ ਵੱਛਾ ਜੇ 14-15 ਕਿਲੋ ਦੁੱਧ ਚਵਾਉਂਦੀ, ਸੁਬਾ ਦੂਜਾ ਸੂਈ ਹੈ। ਬਾਈ ਜੀ, ਮੁੱਲ ਕਿੰਨਾ ਕਰਨਾ?
ਮੁੱਲ ਕਰਨ ਨੂੰ ਭਾਵੇਂ 55 ਕਰੀ ਜਾਈਏ, 52,000 ਦੀ ਦੇ ਦਾਂਗੇ।
52,000 ਦੀ।
ਜੀ।
ਕਿੰਨਾ ਕੁ ਮਾਣ ਦੇਣਾ ਸਕਦਾ?
50 ਦੀ ਦੇ ਦਾਂਗੇ।
ਹੋਰ ਰਹਿ ਗਏ
ਹੋਰ ਵੇਖ ਲਓ, ਬਾਕੀ ਤੁਹਾਨੂੰ ਪਤਾ ਹੀ ਹੈ ਬਾਹਰ ਗਾਂ ਦੇ ਹਿਸਾਬ ਨਾਲ ਹਨਾ।
ਦੋ ਛੱਡ ਦੀ ਹੋਰ।
ਇਹ ਛੱਡਦਾ ਕੋਈ ਨਹੀਂ।
48,000 ਹੋ ਗਿਆ ਜੀ।
48,000 ਦੀ ਦੇ ਦਾਂਗੇ। ਹੁਣ ਛੋੜ ਹੀ ਹੋਵੇ ਚੋਂ।
ਲੈ ਜੀ, ਚੈੱਕ ਕਰ ਲਓ। ਇਹਦੇ ਵਿੱਚ ਦੋਸਤੋ ਛੋਟ ਹੋਣੀ ਜੀ।
ਛੋੜ ਹੀ ਹੋਣੀ ਜੋ।
ਚਾਰ ਨਗ ਦਿਖਾਇਆ ਦੋਸਤੋ, ਇੱਕ ਗਾਂ ਸੂਈ ਤਾਜੀ ਤੇ ਇੱਕ ਮੱਝ ਤਾਜੀ ਸੂਈ, ਦੋ ਮੱਝਾਂ ਗੱਭਣ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਤਸੱਲੀ ਕਰਕੇ ਪਾਸ ਕਰ ਲਓ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋਲੋ, ਤੁਹਾਡਾ ਹੱਕ ਬਣਦਾ ਵਾ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਨੋਹਰ ਸਿੰਘ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ 9814545195।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।